ਦਾਦਾ ਜੀ ਦੀ ਉਸੀ ਅੰਬੈਸਡਰ ਤੇ ਅੱਜ ਨਾਮਜ਼ਦਗੀ ਪਰਚਾ ਭਰਨ ਜਾਓਗੇ ਤੇ ਪੈਰੋਂ ਨੰਗੀ ਜਿਹੜਾ ਵਾ ਅੱਜ ਘਰੋਂ ਨਿਕਲੇ ਹੋ ਤੇ ਅੰਬੈਸਡਰ ਤੇ ਸਵਾਰ ਹੋਵੋਗੇ?
ਬਹੁਤ ਮੈਂ ਸਮਝਦਾ ਕਿਰਪਾ ਏ। ਉਹ ਅੰਬੈਸਡਰ ਦੇ ਵਿੱਚ ਜਦੋਂ ਬਹੀਦਾ, ਉਹ ਯਾਦ ਆਉਂਦਾ ਬਈ ਉਹ ਕੁਰਬਾਨੀ ਦਾ ਜਜ਼ਬਾ ਵੀ ਮਰ ਮਰ ਮਿਟੋ ਚਾਹੇ ਮਰ ਮਿਟੋ, ਇਹ ਤਾਂ ਨੰਗੇ ਪੈਰ ਕੁਛ ਵੀ ਨਹੀਂ।
ਤੋਂ ਤੀਸਰੀ ਵਾਰ ਲੋਕ ਸਭਾ ਚੋਣਾਂ ਦੀ ਨਾਮਜ਼ਦਗੀ ਭਰਨ ਪਰਚਾ ਭਰਨ ਵਾਸਤੇ Ravneet Bittu ਅੱਜ ਘਰ ਤੋਂ ਨਿਕਲੇ ਨੇ, ਗੁਰੂ ਚਰਨਾਂ ਦਾ ਓਟ ਆਸਰਾ ਲੈ ਕੇ ਨਾਮਜ਼ਦਗੀ ਪਰਚਾ ਭਰਨ ਜਾ ਰਹੇ ਨੇ। ਬਿੱਟੂ ਜੀ, ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣਾ ਤੋਂ ਤੀਸਰੀ ਵਾਰ ਲੋਕ ਸਭਾ ਚੋਣਾਂ ਲਈ ਚੌਥੀ ਵਾਰ?
ਦੇਖੋ, ਇਹ ਤਾਂ ਇੱਕ ਉਤਸਵ ਹੁੰਦਾ, ਤਿਉਹਾਰ ਹੁੰਦਾ ਤੇ ਇਹ ਲੋਕਾਂ ਦਾ ਵਿਸ਼ਵਾਸ ਹੁੰਦਾ। ਜਦੋਂ ਲੋਕਾਂ ਦਾ ਪਿਆਰ ਮਿਲੇ ਤੇ ਗੁਰੂ ਘਰ ਤੋਂ ਆਸ਼ੀਰਵਾਦ, ਸਾਡੇ ਮੰਦਰ ਤੋਂ ਆਸ਼ੀਰਵਾਦ, ਤੇ ਫਿਰ ਫਤਿਹ ਹੀ ਫਤਿਹ ਹੈ, ਫਿਰ ਕਾਹਦਾ ਫਿਕਰ ਹੁੰਦਾ। ਤੇ ਇਸ ਕਰਕੇ ਉਸ ਗੁਰੂ ਦੇ ਲੜ ਲੱਗ ਕੇ ਹਮੇਸ਼ਾ ਚੜ੍ਹਦੀ ਕਲਾ ਹੋਈ ਆ ਤੇ ਇਸ ਵਾਰ ਵੀ ਉਦੋਂ ਵੱਧ ਚੜ੍ਹਦੀ ਕਲਾ ਹੋਊਗੀ। ਜੋ ਇਸ ਵਾਰ ਉਤਸ਼ਾਹ ਹੈ, ਕਿਉਂਕਿ ਮੋਦੀ ਜੀ ਨੂੰ ਲੋਕ ਪੰਜਾਬ ਦੇ ਕਦੇ ਵੋਟ ਨਹੀਂ ਕੀਤੀ ਸੀ, ਮੌਕਾ ਨਹੀਂ ਮਿਲਿਆ। ਇਸ ਵਾਰ ਮੋਦੀ ਜੀ ਦੇ ਡਿਵੈਲਪਮੈਂਟ ਮਾਡਲ ਨੂੰ ਸਿਰਫ ਤੇ ਸਿਰਫ ਉਹਨਾਂ ਦੀ ਉਹਨਾਂ ਦੀ ਇਮਾਨਦਾਰੀ, ਸੱਚਾਈ, ਉਹਨਾਂ ਦੀ ਦੇਸ਼ ਪ੍ਰਤੀ ਨਿਸ਼ਠਾ ਤੇ ਲੁਧਿਆਣੇ ਨੂੰ ਸ੍ਰੇਸ਼ਟ ਬਣਾਉਣ ਲਈ, ਅਸੀਂ ਲੁਧਿਆਣੇ ਨੂੰ ਸ੍ਰੇਸ਼ਟ ਬਣਾਉਣਾ, ਉਹਨਾਂ ਦੇ ਨਾਲ ਲੱਗ ਕੇ, ਨਾਲ ਮੋਢਾ ਨਾਲ ਮੋਢਾ ਜੋੜ ਕੇ ਲੁਧਿਆਣੇ ਨੂੰ ਪਹਿਲੇ ਨੰਬਰ ਦਾ ਜਿਹੜਾ ਸ਼ਹਿਰ ਬਣਾਉਣਾ ਪੰਜਾਬ ਦਾ।
ਆਪਣੇ ਦਾਦਾ ਜੀ ਦੀ ਉਸੀ ਅੰਬੈਸਡਰ ਤੇ ਅੱਜ ਨਾਮਜ਼ਦਗੀ ਪਰਚਾ ਭਰਨ ਜਾਓਗੇ ਤੇ ਪੈਰੋਂ ਨੰਗੀ ਜਿਹੜਾ ਵਾ ਅੱਜ ਘਰੋਂ ਨਿਕਲੇ ਹੋ ਤੇ ਅੰਬੈਸਡਰ ਤੇ ਸਵਾਰ ਹੋਵੋਗੇ?
ਬਹੁਤ ਮੈਂ ਸਮਝਦਾ ਕਿਰਪਾ ਏ। ਉਹ ਅੰਬੈਸਡਰ ਦੇ ਵਿੱਚ ਜਦੋਂ ਬਹੀਦਾ, ਉਹ ਯਾਦ ਆਉਂਦਾ ਬਈ ਉਹ ਕੁਰਬਾਨੀ ਦਾ ਜਜ਼ਬਾ ਵੀ ਮਰ ਮਰ ਮਿਟੋ ਚਾਹੇ ਮਰ ਮਿਟੋ, ਇਹ ਤਾਂ ਨੰਗੇ ਪੈਰ ਕੁਛ ਵੀ ਨਹੀਂ, ਮਰ ਮਿਟੋ ਆਪਣੇ ਦੇਸ਼ ਖਾਤਰ, ਪਰ ਦੇਸ਼ ਲਈ ਗਦਾਰੀ ਨਹੀਂ ਕਰਨ ਵਾਲੇ ਨੂੰ ਨਹੀਂ ਛੱਡਣਾ ਤੇ ਇਮਾਨਦਾਰੀ ਤੇ ਸੱਚਾਈ ਦੇ ਰਾਹ ਤੇ ਚੱਲਣਾ। ਉਹ ਜਜ਼ਬਾ ਉਸ ਗੱਡੀ 'ਚ ਬਹਿ ਕੇ, ਉਸ ਸੀਟ ਤੇ ਸਰਦਾਰ beantsingh ਜੀ ਤੇ ਆਉਂਦਾ ਵੀ ਚੜ੍ਹਦੀ ਕਲਾ ਰੱਖੇ।
ਤਾਂ ਗੱਦਾਰੀ ਦੀ ਗੱਲ ਕਰ ਰਹੇ ਹੋ, ਲੋਕ ਲੋਕ
ਨਹੀਂ, ਘਰ ਕਿੱਥੇ ਆ?
ਕਹਿੰਦੇ ਨੇ ਕਿ ਇਸ ਵਾਰ ਗੱਦਾਰੀ ਵਰਸਸ ਇਮਾਨਦਾਰੀ ਦਾ ਮੁਕਾਬਲਾ ਹੋਏਗਾ, ਰਾਜਾ ਵੜਿੰਗ, ਪ੍ਰਤਾਪ ਬਾਜਵਾ ਐਲੀਗੇਸ਼ਨ।
ਆਪਾਂ ਤਾਂ ਪੋਜ਼ਿਟਿਵ ਗੱਲ ਕਰਨੀ ਆ, ਆਪਾਂ ਕਿਸੇ ਦਾ ਜਵਾਬ ਦੇਣਾ ਤੁਸੀਂ ਦਸ ਵਾਰ ਪੁੱਛ ਲਿਆ। ਸਿਰਫ ਲੁਧਿਆਣਾ, ਲੁਧਿਆਣੇ ਦੀ ਡਿਵੈਲਪਮੈਂਟ, ਉਹਨਾਂ ਨਾਲ ਗਦਾਰੀ ਨਾ ਗਦਾਰੀ ਮੇਰਾ ਕੋਈ ਇਸ਼ੂ ਨਹੀਂ। ਮੈਂ ਤਾਂ ਸਿਰਫ ਕੰਮ ਦੀ ਗੱਲ ਕਰਨੀ ਆ। ਇੱਥੇ ਇੱਕ ਨੰਬਰ ਦੀ ਮੈਟਰੋ ਲਿਆਉਣੀ ਆ, ਇੱਥੇ ਸਟੇਡੀਅਮ ਲਿਆਉਣੇ ਆ, ਇੱਥੇ ਯੂਨੀਵਰਸਿਟੀ ਲਿਆਉਣੀ ਆ ਤੇ ਚੜ੍ਹਦੀ ਕਲਾ ਚ ਲਿਆਉਣਾ।
ਲੁਧਿਆਣਾ ਤੋਂ ਹੈਟ੍ਰਿਕ, ਲੋਕ ਸਭਾ ਵਿੱਚ ਚੌਕਾ ਵੱਜੇਗਾ?
ਸੌ ਪਰਸੈਂਟ ਚੌਕਾ ਵੱਜੇਗਾ, ਸੌ ਪਰਸੈਂਟ ਲੋਕਾਂ ਦੇ ਆਸ਼ੀਰਵਾਦ ਨਾਲ, ਲੋਕਾਂ ਦੇ ਦ੍ਰਿੜਤਾ ਨਾਲ।
ਤੇ ਅੱਜ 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 ਜਿਹੜੇ ਪੈਰੋਂ ਨੰਗੀ ਨਿਕਲੇ ਹੋਏ, ਕੋਈ ਖਾਸ ਵਜ੍ਹਾ ਜਾਂ ਅੱਜ ਨਾਮਜ਼ਦਗੀ ਪਰਚਾ ਪਰ?
ਨਹੀਂ, ਇਹ ਤਾਂ ਮੰਦਰ ਗਏ ਸੀ ਨਾ, ਮੰਦਰ ਗਏ ਸੀ, ਉਹ ਜੁੱਤੀਆਂ ਗੱਡੀ 'ਚ ਪਈਆਂ ਤੇ ਫਿਰ ਕੀ ਹੋ ਗਿਆ, ਪੈਦਲ ਤੁਰ ਲਾਂਗੇ।
ਤਾਂ
ਜੈ ਜੈਨੀ ਸੰਤ ਮਹਾਂਪੁਰਸ਼ ਉਹ ਸਾਰਾ ਸਫ਼ਰ ਹੀ ਜਿਹੜਾ ਉਹ ਪੈਦਲ ਕਰਦੇ ਆ, ਸਾਨੂੰ ਕੀ ਹੋ ਜੂ ਜੇ ਇੱਕ ਕਿਲੋਮੀਟਰ ਅਸੀਂ ਪੈਦਲ ਤੁਰ ਲਾਂਗੇ।
ਤਾਂ ਪੂਰਾ ਵਿਸ਼ਵਾਸ ਹੈ ਲੁਧਿਆਣਾ ਦੇ ਲੋਕਾਂ ਤੋਂ?
ਮੈਂ ਕਿਹਾ ਪੂਰਾ ਲੋਕਾਂ ਦੀ, ਇੰਨਾ ਲੋਕ ਮੈਨੂੰ ਆਪਣਾ ਪੁੱਤ ਸਮਝਦੇ ਆ, ਮੈਨੂੰ ਆਪਣਾ ਭਰਾ ਸਮਝਦੇ ਆ, ਇਸ ਕਰਕੇ ਮੈਨੂੰ ਆਪਣਾ ਪੋਤਾ ਸਮਝਦੇ ਆ, ਮੈਨੂੰ ਮਾਣ ਆ ਇਸ ਗੱਲ ਦਾ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਨਾਮਜ਼ਦਗੀ ਪਰਚਾ ਭਰਨ ਤੋਂ ਪਹਿਲਾਂ ਮੰਦਰ ਅਤੇ ਗੁਰਦੁਆਰਾ ਜਾ ਕੇ ਨਤਮਸਤਕ ਹੁੰਦੇ ਹੋਏ ਨਜ਼ਰ ਆਏ ਨੇ ravneetbittu, ਤੇ ਕਹਿੰਦੇ ਨੇ ਕਿ ਆਪਣੇ ਦਾਦਾ ਜੀ ਦੀ ਉਸੇ ਅੰਬੈਸਡਰ ਤੇ ਸਵਾਰ ਹੋ ਕੇ ਅੱਜ ਨਾਮਜ਼ਦਗੀ ਪਰਚਾ ਭਰਨ ਜਾਵਾਂਗੇ, ਜੋ ਪੰਜਾਬ ਦੇ ਕਾਲੇ ਦੌਰ ਨੂੰ ਸ਼ਾਂਤੀ ਵੱਲ ਲੈ ਕੇ ਜਾਣ ਦੇ ਵਿੱਚ ਜਿਸ ਗੱਡੀ ਦੀ ਪ੍ਰਮੁੱਖ ਭੂਮਿਕਾ ਰਹੀ ਹੈ।
ਬਸ ਬਈ।
ਤੇ ਦੂਜੇ ਪਾਸੇ ਕਹਿੰਦੇ ਨੇ ਕਿ ਲੋਕ ਗੱਦਾਰੀ ਕਰਨ ਵਾਲਿਆਂ ਨੂੰ ਜਵਾਬ ਦੇਣਗੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਿਕਾਸ ਦੀ ਨੀਤੀਆਂ ਨੂੰ ਪੰਜਾਬ ਤੱਕ, ਲੁਧਿਆਣਾ ਤੱਕ ਲੈ ਕੇ ਆਵਾਂਗੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, Punjab Tak, ਲੁਧਿਆਣਾ।